ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਪ੍ਰੀਤ ਬੇਗਮਪੁਰੀ ਔਰ ਤੁਸੀਂ ਦੇਖ ਰਹੇ ਹੋ RPN news media. RPN news media team ਅੱਜ ਪਹੁੰਚੀ ਆ ਹੁਸ਼ਿਆਰਪੁਰ ਚੰਡੀਗੜ੍ਹ ਬਾਈਪਾਸ ਤੋਂ ਫਗਵਾੜਾ ਰੋਡ, ਪਿੰਡ ਸ਼ੇਰਗੜ੍ਹ, ਬਿਲਕੁਲ ਮੇਨ ਰੋਡ ਦੇ ਉੱਪਰ, ਜਿੱਥੇ ਕਿ ਬੱਚਿਆਂ ਲਈ ਖਿਲੌਣੇ, ਟਰੈਕਟਰ ਅਤੇ ਹੋਰ ਖਿਲੌਣਿਆਂ ਦੀ ਦੁਕਾਨ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਟਰੈਕਟਰ ਕਿੰਨੇ ਵਧੀਆ ਤਰੀਕੇ ਨਾਲ ਸੋਹਣੇ ਸੋਹਣੇ ਟਰੈਕਟਰ ਬਣਾਏ ਹੋਏ ਹਨ। ਔਰ ਦੁਕਾਨ ਦੇ ਮਾਲਕ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਇਹ ਕਿਸ ਤਰ੍ਹਾਂ ਟਰੈਕਟਰ ਬਣਾਏ ਜਾਂਦੇ ਹਨ, ਆਪ ਤਿਆਰ ਕਰਦੇ ਹਨ ਜਾਂ ਇਹ ਖਰੀਦ ਕੇ ਲਿਆਉਂਦੇ ਹਨ ਔਰ ਇਹਦਾ ਰੇਟ ਕੀ ਆ। ਇਹ ਪੂਰੀ ਗੱਲਬਾਤ ਕਰਾਂਗੇ ਦੁਕਾਨ ਦੇ ਮਾਲਕ ਨਾਲ ਕਿ ਬਾਜ਼ਾਰ ਨਾਲੋਂ ਸਸਤੇ ਇਹ ਮਿਲਦੇ ਹਨ ਜਾਂ ਫਿਰ ਕਿਸ ਰੇਟ ਤੇ ਮਿਲਦੇ ਹਨ। ਤੁਸੀਂ ਦੇਖ ਸਕਦੇ ਹੋ ਬਿਰਦੀ ਆਟੋ ਸਰਵਿਸ ਅਤੇ ਟੀ ਸਟਾਲ, ਇੱਥੇ ਬੱਚਿਆਂ ਦੇ ਖਿਲੌਣੇ ਵਾਲੇ ਟਰੈਕਟਰ ਵੇਚੇ ਜਾਂਦੇ ਹਨ। ਜੇ ਕਿਸੇ ਨੂੰ ਵੀ ਲੋੜ ਹੋਵੇ ਤਾਂ ਇਸ ਨੰਬਰ ਤੇ ਕੰਟੈਕਟ ਵੀ ਕਰ ਸਕਦਾ ਹੈ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਬੱਚਿਆਂ ਵਾਸਤੇ ਬਹੁਤ ਹੀ ਪਿਆਰੇ ਔਰ ਵਧੀਆ ਸੋਹਣੇ ਸੋਹਣੇ ਟਰੈਕਟਰ ਇੱਥੇ ਮਿਲਦੇ ਹਨ। ਪਿੰਡ ਸ਼ੇਰਗੜ੍ਹ, ਹੁਸ਼ਿਆਰਪੁਰ, ਚੰਡੀਗੜ੍ਹ ਬਾਈਪਾਸ ਤੋਂ ਫਗਵਾੜਾ ਰੋਡ। ਹੋਰ ਵੀ ਗੱਡੀਆਂ ਵੀ ਹੈ, ਖਿਲੌਣੇ ਗੱਡੀਆਂ ਵੀ ਹਨ ਇੱਥੇ, ਤੁਸੀਂ ਦੇਖ ਸਕਦੇ ਹੋ। ਔਰ ਇੱਥੇ ਦੇ ਜਿਹੜੇ ਦੁਕਾਨ ਦੇ ਮਾਲਕ ਹਨ, ਜਿਹੜੇ ਦੁਕਾਨ ਨੂੰ ਚਲਾਉਂਦੇ ਹਨ, ਬਿਰਦੀ ਆਟੋ ਸਰਵਿਸ। ਤੁਸੀਂ ਦੇਖ ਸਕਦੇ ਹੋ, ਕਿਸੇ ਵੀ ਸਾਡੇ ਭੈਣ ਨੇ ਜਾਂ ਵੀਰ ਨੇ ਬੱਚਿਆਂ ਵਾਸਤੇ ਖਿਲੌਣੇ ਟਰੈਕਟਰ ਲੈਣੇ ਹੋਵੇ ਤਾਂ ਇਸ ਦੁਕਾਨ ਤੇ ਜ਼ਰੂਰ ਤੁਸੀਂ ਵਿਜ਼ਿਟ ਕਰੋ, ਆਓ। ਗੱਡੀਆਂ ਵੀ ਹਨ ਔਰ ਟਰੈਕਟਰ ਵੀ। ਗੱਡੀਆਂ ਤੁਸੀਂ ਦੇਖ ਸਕਦੇ ਹੋ, ਬੱਚਿਆਂ ਵਾਸਤੇ ਖਿਲੌਣੀਆਂ ਗੱਡੀਆਂ ਔਰ ਟਰੈਕਟਰ, ਟਰੈਕਟਰ ਦੇ ਨਾਲ ਟਰਾਲੀਆਂ ਵੀ ਹਨ। ਔਰ ਅਸੀਂ ਗੱਲਬਾਤ ਵੀ ਕਰਾਂਗੇ ਜਿਹੜੇ ਇਸ ਦੁਕਾਨ ਨੂੰ ਚਲਾਉਂਦੇ ਹਨ, ਇਸ ਦੁਕਾਨ ਦੇ ਮਾਲਕ ਹਨ ਬਿਰਦੀ, ਬਿਰਦੀ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ। ਜਿਹੜੇ ਦੁਕਾਨ ਦੇ ਮਾਲਕ ਹਨ ਬਿਰਦੀ ਆਟੋ ਸਰਵਿਸ, ਇਹਨਾਂ ਨੇ ਦੁਕਾਨ ਦੇ ਬਹੁਤ ਵੱਡੀ ਗਿਣਤੀ ਵਿੱਚ ਕਾਫੀ ਟਰੈਕਟਰ ਹਨ ਔਰ ਅੰਦਰ ਸਟੋਰ ਦੇ ਵਿੱਚ ਵੀ ਟਰੈਕਟਰ ਰੱਖੇ ਹੋਏ ਹਨ। ਬਹੁਤ ਵਧੀਆ ਬੱਚਿਆਂ ਵਾਸਤੇ ਖਿਲੌਣੇ ਟਰੈਕਟਰ ਔਰ ਗੱਡੀਆਂ ਬਹੁਤ ਵਧੀਆ ਸੋਹਣੇ ਸੋਹਣੇ ਬੱਚਿਆਂ ਵਾਸਤੇ ਤੁਸੀਂ ਲਿਜਾ ਸਕਦੇ ਹੋ ਇੱਥੇ ਵਿਜ਼ਿਟ ਕਰਕੇ ਇਸ ਦੁਕਾਨ ਦੇ ਉੱਤੇ। ਔਰ ਟਰੈਕਟਰਾਂ ਦੇ ਨਾਲ ਟਰਾਲੀਆਂ ਵੀ ਹਨ।
ਬੱਚਿਆਂ ਵਾਸਤੇ ਹੋਰ ਵੀ ਖਿਡੌਣੇ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੇ ਪਿਆਰੇ ਖਿਡੌਣੇ ਜੋ ਕਿ ਹਨ, ਸਟੋਰ ਵਿੱਚ ਵੀ ਰੱਖੇ ਹਨ। ਬਹੁਤ ਵੱਡੀ ਗਿਣਤੀ ਵਿੱਚ ਇੱਥੇ ਟਰੈਕਟਰ, ਖਿਡੌਣੇ ਔਰ ਹੋਰ ਸਮਾਨ ਖਿਡੌਣੇ ਬੱਚਿਆਂ ਵਾਸਤੇ ਵੀ ਹਨ। ਅਸੀਂ ਗੱਲਬਾਤ ਕਰਾਂਗੇ ਇਸ ਦੁਕਾਨ ਨੂੰ ਜੋ ਚਲਾਉਂਦੇ ਹਨ, ਦੁਕਾਨ ਦੇ ਮਾਲਕ ਹਨ ਸਾਡੇ ਬੇਦੀ ਸਾਹਿਬ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਜੋ ਦੁਕਾਨ ਤੇ ਤੁਸੀਂ ਟਰੈਕਟਰ ਵੇਚਦੇ ਹੋ, ਹੋਰ ਖਿਡੌਣੇ ਵੇਚਦੇ ਹੋ, ਇਹ ਤੁਸੀਂ ਆਪ ਖੁਦ ਤਿਆਰ ਕਰਦੇ ਹੋ ਜਾਂ ਕਿਤੋਂ ਲੈ ਕੇ ਆਉਂਦੇ ਹੋ?
ਇਹ ਦੇਖੋ ਜੀ, ਮੇਰਾ ਸਾਂਢੂ ਬਣਾਉਂਦਾ।
ਠੀਕ ਆ ਜੀ।
ਤੇ ਸਾਂਢੂ ਦੇ ਕੋਲੋਂ ਆਪਾਂ ਸਪੈਸ਼ਲ ਵਧੀਆ ਚੀਜ਼ ਬਣਵਾਈ ਦੀ ਆ ਔਰ ਸਸਤੇ ਦਿੰਦੇ ਹਾਂ ਅਸੀਂ, ਕਿਉਂਕਿ ਕਈ ਲੋਕ ਬਾਜ਼ਾਰੋਂ ਲਿਆਉਂਦੇ ਆ ਜਾਂ ਇਹ ਬਾਜ਼ਾਰੂ ਨੇਗੇ।
ਠੀਕ ਆ ਜੀ।
ਇਹ ਮਹਿੰਗੇ ਨਹੀਂ ਹੈ, ਕੋਈ ਜ਼ਿਆਦਾ ਮਹਿੰਗੇ ਨਹੀਂ, ਬੈਰਿੰਗ ਲੱਗੇ ਹੋਏ ਆ, ਰੈਲੇ ਬਹੁਤ ਆ ਔਰ ਸਸਤੇ ਤੋਂ ਸਸਤੇ ਅਸੀਂ ਦਿੰਦੇ ਆ। ਸਾਡੇ ਕੋਲ ਜਿੱਦਾਂ ਸਾਂਢੂ ਸਾਹਿਬ।
ਹੁਸ਼ਿਆਰਪੁਰ ਬਾਜ਼ਾਰ ਨਾਲੋਂ ਰੇਟ ਕਿੰਨਾ ਕੁ ਫਰਕ ਹੈ ਇਹਦਾ?
ਬਹੁਤ ਫਰਕ ਹੈ ਜੀ।
ਅੱਛਾ ਜੀ।
ਕਿਉਂਕਿ ਉਹ ਲਿਜਾ ਕੇ ਗਾਹਾਂ ਤੀਜੀ ਜਗ੍ਹਾ ਵੇਚਦੇ ਆ। ਅਸੀਂ ਸਿੱਧਾ ਡਾਇਰੈਕਟ ਮੇਰਾ ਸਾਂਢੂ ਮੈਨੂੰ ਦਿੰਦਾ ਇਹ, ਉਹ ਮੈਨੂੰ ਮਿਹਨਤ ਦਿੰਦਾ ਤੇ ਉਹ ਕਹਿੰਦਾ ਤੁਸੀਂ ਮਿਹਨਤ ਲਓ ਤੇ ਆਪਣਾ।
ਮਤਲਬ ਤੁਹਾਡੇ ਰਿਸ਼ਤੇਦਾਰ ਸਾਂਢੂ ਸਾਹਿਬ ਆ, ਉਹ ਖੁਦ ਤਿਆਰ ਕਰਦੇ ਆ, ਉਹ ਤੁਹਾਨੂੰ ਸਸਤੇ ਰੇਟਾਂ ਦਿੰਦੇ, ਤੁਸੀਂ ਅੱਗੇ ਠੀਕ ਆ ਜੀ।
ਮਿਹਨਤ ਦਿੰਦੇ ਆ ਵੇਚਣ। ਤੇ ਮੈਂ ਵੇਚ ਕੇ ਤਾਂ ਆਪਣੇ ਜਿੰਨੀ ਵੀ ਮਿਹਨਤ ਮੈਨੂੰ ਦਿੰਦੇ ਆ ਤੇ ਮੈਂ ਉਹਨੂੰ ਇਕੱਠੀ ਕਰ ਲੈਂਦਾ ਤੇ ਬਾਕੀ ਜਿਹੜਾ ਉਹਦਾ
ਤੇ ਜਿਹੜੀਆਂ ਗੱਡੀਆਂ ਜਾਂ ਟਰੈਕਟਰ ਟਰਾਲੀਆਂ ਹੈਗੀਆਂ ਪਿੱਛੇ, ਇਹ ਵੀ ਮਤਲਬ ਸਸਤੇ ਰੇਟਾਂ ਤੇ ਸਾਰਾ ਕੁਝ ਮਿਲਦਾ?
ਬਹੁਤ ਬਿਲਕੁਲ, ਕਿਉਂਕਿ ਉਹਨਾਂ ਦਾ ਆਪਣਾ ਕੰਮ ਆ, ਬਠਿੰਡੇ ਵਰਕਸ਼ਾਪ ਆ ਉਹਨਾਂ ਦੀ।
ਅੱਛਾ ਜੀ।
ਤੇ ਉਹ ਆਪ ਬਣਾਉਂਦੇ ਆ, ਕੋਈ ਕਿਸੇ ਕੋਲੋਂ ਨਹੀਂ ਲਿਆਉਂਦੇ, ਮੈਨੂੰ ਮਿਹਨਤ ਦਿੰਦੇ ਆ ਉਹ।
ਠੀਕ ਹੈ ਜੀ।
ਤੇ ਮੈਂ ਉਹ ਆਪ ਤਿਆਰ ਕਰਵਾਉਂਦੇ ਆ, ਕਰਵਾ ਕੇ
ਤੇ ਕਿੰਨਾ ਕੁ ਕੰਮ ਚੱਲਦਾ ਇੱਥੇ? ਗਾਹਕ ਕਿੰਨੇ ਕੁ ਲੋਕ ਲੈ ਜਾਂਦੇ ਆ ਕੇ?
ਠੀਕ ਆ, ਰੋਟੀ ਪਾਣੀ ਚੱਲੀ ਜਾਂਦਾ ਜੀ।
ਅੱਛਾ ਜੀ, ਵਿਕਦੇ ਆ ਨਾ ਸਮਾਨ?
ਹਾਂਜੀ, ਹਾਂਜੀ, ਹਾਂਜੀ।
ਠੀਕ, ਕਿੰਨੇ ਚਿਰ ਹੋ ਗਏ ਦੁਕਾਨ ਪਾਈ ਨੂੰ ਜੀ?
ਮੈਨੂੰ ਤਕਰੀਬਨ 4-5 ਸਾਲ ਹੋ ਗਏ ਆ, ਲੇਕਿਨ ਹੁਣ ਥੋੜ੍ਹਾ ਜਿਹਾ ਉਹਨਾਂ ਨੇ ਮੈਨੂੰ ਮੋਡੀਫਾਈ ਕਰਕੇ ਭੇਜਿਆ ਇਹ, ਬਹੁਤ ਵਧੀਆ ਹੁਣ ਇਹਨਾਂ
ਇਹ ਜਿਹੜਾ ਏਰੀਆ ਹੈਗਾ, ਦੱਸ ਦਿਓ ਮਾੜਾ ਜਿਹਾ ਤੁਸੀਂ ਕਿੱਥੇ? ਸ਼ੇਰਗੜ੍ਹ?
ਇਹ ਆਪਣਾ ਇਹ ਚੰਡੀਗੜ੍ਹ ਬਾਈਪਾਸ ਹੈਗਾ ਆ, ਪਿੰਡ ਆ, ਜ਼ਿਲ੍ਹਾ ਹੁਸ਼ਿਆਰਪੁਰ ਆ।
ਦੇ ਨੇੜੇ ਹੈ ਨਾ? ਠੀਕ ਹੈ ਜੀ।
ਤੇ ਫਗਵਾੜਾ ਰੋਡ ਨੂੰ ਤੇ ਜਲੰਧਰ ਰੋਡ ਨੂੰ ਅਟੈਚ ਕਰਦਾ ਇਹ।
ਆਪਣਾ ਮੋਬਾਈਲ ਨੰਬਰ ਵੀ ਦੇਖ ਰਹੇ ਦਰਸ਼ਕਾਂ ਨੂੰ ਦੱਸ ਦਿਓ, ਜੇ ਕੋਈ ਲੈਣਾ ਚਾਹੁੰਦਾ ਹੋਵੇ ਟਰੈਕਟਰ।
ਮੇਰਾ ਮੋਬਾਈਲ ਨੰਬਰ ਹੈਗਾ 98786 13634। ਹਾਂਜੀ, ਬਹੁਤ ਧੰਨਵਾਦ ਜੀ ਤੁਹਾਡਾ ਆਉਣ ਦਾ, ਬਹੁਤ ਮਾਣ ਕਰਦਾ ਜੀ। ਧੰਨਵਾਦ।